ਤਾਰਾ ਚਿੰਨ੍ਹ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਵੱਲੋਂ 14 ਅਪ੍ਰੈਲ ਨੂੰ ਕੱਢੇ ਜਾ ਰਹੇ ਸੰਵਿਧਾਨ ਬਚਾਓ ਚੇਤਨਾ ਮਾਰਚ ਦੀਆਂ ਤਿਆਰੀਆਂ ਮੁਕੰਮਲ। ਤਾਰਾ ਚਿੰਨ੍ਹ। ਤਾਰਾ ਚਿੰਨ੍ਹ ਸੰਵਿਧਾਨ ਬਚਾਓ ਚੇਤਨਾ ਮਾਰਚ ਵਿੱਚ ਸੈਂਕੜੇ ਮੋਟਰਸਾਈਕਲ ਤੇ ਹੋਰ ਵਾਹਨ ਹੋਣਗੇ ਸ਼ਾਮਲ ਤੇ ਪਿੰਡਾਂ ਵਿੱਚ ਦਿੱਤਾ ਜਾਵੇਗਾ ਸੰਵਿਧਾਨ ਬਚਾਉਣ ਦਾ ਹੋਕਾ, ਆਗੂ ਤਾਰਾ ਚਿੰਨ੍ਹ। ਫਿਲੌਰ। ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਵੱਲੋਂ ਡਾਕਟਰ ਬੀ.ਆਰ. ਅੰਬੇਡਕਰ ਜੀ ਦੇ 134ਵੇਂ ਜਨਮ ਦਿਨ ਮੌਕੇ ਤਹਿਸੀਲ ਪੱਧਰੀ ਸੰਵਿਧਾਨ ਬਚਾਓ ਚੇਤਨਾ ਮਾਰਚ 14 ਅਪ੍ਰੈਲ ਨੂੰ ਕੱਢਣ ਦਾ ਫੈਸਲਾ ਕੀਤਾ ਹੈ। ਇਸ ਸੰਬੰਧੀ ਫਿਲੌਰ ਵਿੱਚ ਹੋਈ ਪ੍ਰੈਸ ਕਾਨਫਰੰਸ ਦੌਰਾਨ ਲੋਕ ਇਨਸਾਫ ਮੰਚ ਤਹਿਸੀਲ ਫਿਲੌਰ ਦੇ ਆਗੂਆਂ ਪ੍ਰਧਾਨ ਜਰਨੈਲ ਫਿਲੌਰ, ਮੁੱਖ ਬੁਲਾਰੇ ਐਡਵੋਕੇਟ ਸੰਜੀਵ ਭੌਰਾ, ਸਕੱਤਰ ਪਰਸ਼ੋਤਮ ਫਿਲੌਰ, ਸੀਨੀਅਰ ਮੀਤ ਪ੍ਰਧਾਨ ਮਾਸਟਰ ਹੰਸਰਾਜ, ਵਿੱਤ ਸਕੱਤਰ ਡਾਕਟਰ ਸੰਦੀਪ ਕੁਮਾਰ, ਪ੍ਰੈਸ ਸਕੱਤਰ ਜਸਵੰਤ ਬੋਧ, ਕੋਰ ਕਮੇਟੀ ਮੈਂਬਰ ਡਾਕਟਰ ਅਸ਼ੋਕ ਕੁਮਾਰ, ਜਸਵੰਤ ਬੌਧ, ਰਾਮਜੀ ਦਾਸ ਗੰਨਾ ਪਿੰਡ, ਸੁਰਿੰਦਰ ਮਾਲਾ, ਹਨੀ ਸੰਤੋਖਪੁਰਾ, ਸੁਨੀਲ ਗੰਨਾ ਪਿੰਡ, ਕੁਲਦੀਪ ਲੰਬਾੜਦਾਰ, ਰਜਿੰਦਰ ਕੁਮਾਰ ਰਾਜੂ ਪ੍ਰੈਸ ਨੂੰ ਸੰਬੋਧਨ ਕੀਤਾ। ਆਦਿ ਆਗੂਆਂ ਨੇ ਦੱਸਿਆ ਕਿ 14 ਅਪ੍ਰੈਲ ਨੂੰ ਸੰਵਿਧਾਨ ਬਚਾਓ ਚੇਤਨਾ ਮਾਰਚ ਦੀਆਂ ਪਿੰਡਾਂ ਵਿੱਚ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਹਨ। ਆਗੂਆਂ ਨੇ ਦੱਸਿਆ ਕਿ ਮੋਟਰਸਾਈਕਲ ਮਾਰਚ ਮਿਤੀ 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਚੌਂਕ ਫਿਲੌਰ ਵਿਖੇ ਬਾਬਾ ਸਾਹਿਬ ਜੀ ਨੂੰ ਫੁੱਲ ਮਾਲਾਵਾਂ ਭੇਟ ਕਰਨ ਉਪਰੰਤ ਸ਼ੁਰੂ ਕੀਤਾ ਜਾਵੇਗਾ, ਜਿਸ ਵਿੱਚ ਤਹਿਸੀਲ ਫਿਲੌਰ ਦੇ ਪਿੰਡਾਂ ਵਿੱਚੋਂ ਸੈਂਕੜੇ ਮੋਟਰਸਾਈਕਲ ਅਤੇ ਹੋਰ ਵਾਹਨ ਸ਼ਾਮਲ ਹੋਣਗੇ। ਇਸ ਮੌਕੇ ਆਗੂਆਂ ਨੇ ਕਿਹਾ ਕਿ ਇਸ ਮਾਰਚ ਦੀ ਸਫਲਤਾ ਲਈ ਇੱਕ ਦਰਜਨ ਤੋਂ ਵੱਧ ਪਿੰਡਾਂ ਵਿੱਚ ਭਰਵੀਆਂ ਮੀਟਿੰਗਾਂ ਕੀਤੀਆਂ ਗਈਆਂ, ਜਿਸ ਵਿੱਚ ਸੈਂਕੜੇ ਲੋਕਾਂ ਵੱਲੋਂ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਨੂੰ ਸਹਿਮਤੀ ਦਿੱਤੀ। ਸੰਵਿਧਾਨ ਬਚਾਓ ਚੇਤਨਾ ਮਾਰਚ ਦੇ ਰੂਟ ਬਾਰੇ ਆਗੂਆਂ ਨੇ ਦੱਸਿਆ ਕਿ ਅੰਬੇਡਕਰ ਚੌਂਕ ਫਿਲੌਰ ਤੋਂ ਮਾਰਚ ਸ਼ੁਰੂ ਹੋ ਕੇ ਕਿਲ੍ਹਾ ਰੋਡ ਫਿਲੌਰ ਤੋਂ ਸਾਰੇ ਸ਼ਹਿਰ ਫਿਲੌਰ ਦੀ ਪਰਕਰਮਾ ਕਰਦਾ ਹੋਇਆ ਮੁਹੱਲਾ ਚੌਧਰੀਆਂ ਰਾਹੀਂ ਪਿੰਡ ਗੜਾ ਤੋਂ ਨਵਾਂਸ਼ਹਿਰ ਰੋਡ ਤੋਂ ਬਾਈਪਾਸ ਰਾਹੀਂ ਭਗਵਾਨ ਮਈਆ ਜੀ ਡੇਰੇ ਕੋਲੋਂ ਮੁੜ ਕੇ ਜੀਟੀ ਰੋਡ ਤੋਂ ਪਿੰਡ ਰਾਮਗੜ੍ਹ, ਪਿੰਡ ਨੰਗਲ ਤੋਂ ਗੁਰੂ ਰਵਿਦਾਸ ਮਹਾਰਾਜ ਚੌਂਕ ਤੋਂ ਹੁੰਦਾ ਹੋਇਆ ਗੁਰੂ ਰਵਿਦਾਸ ਮੰਦਿਰ ਨੂਰ ਮਹਿਲ ਰੋਡ ਫਿਲੌਰ ਰਵਿਦਾਸਪੁਰਾ ਫਿਲੌਰ ਵਿਖੇ ਸਮਾਪਤ ਹੋਵੇਗਾ। ਆਗੂਆਂ ਨੇ ਦੱਸਿਆ ਕਿ ਮੌਜੂਦਾ ਸਮੇਂ ਵਿੱਚ ਦੇਸ਼ ਵਿਰੋਧੀ ਤਾਕਤਾਂ ਆਪਸੀ ਭਾਈਚਾਰੇ ਨੂੰ ਤੋੜਨ ਲਈ ਯਤਨਸ਼ੀਲ ਹਨ, ਜਿਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ ਅਤੇ ਭਾਈਚਾਰਕ ਸਾਂਝਾਂ ਕਾਇਮ ਰੱਖਣ ਲਈ ਪਿੰਡ-ਪਿੰਡ ਹੋਕਾ ਦਿੱਤਾ ਜਾਵੇਗਾ।
ਜਿਹੜੇ ਮਾੜੇ ਲੋਕ ਆ,
ਆਗੂਆਂ ਨੇ ਕਿਹਾ, ਕੇਂਦਰ ਅਤੇ ਪੰਜਾਬ ਦੀਆਂ ਸਰਕਾਰਾਂ ਭਾਰਤੀ ਸੰਵਿਧਾਨ ਨੂੰ ਖਤਮ ਕਰਨ ਵੱਲ ਵਧ ਰਹੀਆਂ ਹਨ ਅਤੇ ਭਾਰਤੀ ਸੰਵਿਧਾਨ ਦੇ ਨਿਯਮਾਂ ਦੀ ਲਗਾਤਾਰ ਅਵਗਿਆ ਕਰਕੇ ਲੋਕਤੰਤਰ ਨੂੰ ਪੁਲਿਸਤੰਤਰ ਵਿੱਚ ਬਦਲਿਆ ਜਾ ਰਿਹਾ ਹੈ ਅਤੇ ਸ਼ਾਂਤਮਈ ਅੰਦੋਲਨ ਕਰਨ ਵਾਲਿਆਂ ਦੀ ਜ਼ੁਬਾਨ ਬੰਦ ਕਰਨ ਲਈ ਉਹਨਾਂ ਤੇ ਕਾਲੇ ਕਾਨੂੰਨ ਲਾਗੂ ਕਰਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ ਹੈ। ਇਸ ਕਰਕੇ ਮੁੱਖ ਮਸਲਾ ਸੰਵਿਧਾਨ ਨੂੰ ਬਚਾਉਣ ਦਾ ਹੈ, ਅਗਰ ਸੰਵਿਧਾਨ ਹੀ ਨਾ ਬਚਿਆ ਤਾਂ ਦੇਸ਼ ਟੁੱਟ ਜਾਵੇਗਾ। ਇਸ ਮੌਕੇ ਆਗੂਆਂ ਨੇ ਸਮੂਹ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਸੰਵਿਧਾਨ ਬਚਾਓ ਚੇਤਨਾ ਮਾਰਚ ਵਿੱਚ ਹਿੱਸਾ ਲਿਆ ਜਾਵੇ। ਰਿਪੋਰਟ ਅਜੇ ਸਿੰਘ ਨਾਗੀ, ਫਿਲੌਰ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਿਹੜੇ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਤੇ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਆ, ਇਹ ਲੋਕ ਇਨਸਾਫ ਮੰਚ ਦੀ ਸਮੁੱਚੀ ਟੀਮ ਨੇ ਜਿਹੜੀ ਲਗਾਤਾਰ ਪਿਛਲੇ ਸਮੇਂ ਚੋਂ ਤਿਆਰੀ ਕਰਦੇ ਰਹੇ ਆ, ਲੋਕ ਇਨਸਾਫ ਮੰਚ ਦੇ ਮਾਧਿਅਮ ਤੋਂ ਰੱਖਿਆ ਜਿਹੜਾ ਪ੍ਰੋਗਰਾਮ ਆ, ਜਿਹੜਾ 14 ਅਪ੍ਰੈਲ ਨੂੰ ਸੰਵਿਧਾਨ ਬਚਾਓ ਚੇਤਨਾ ਮਾਰਚ ਕੀਤਾ ਜਾ ਰਿਹਾ, ਉਹਦੀਆਂ ਤਿਆਰੀਆਂ ਸੰਬੰਧੀ ਜੋ ਜਾਇਜ਼ਾ ਲਿਆ, ਉਹਦੇ ਹਿਸਾਬ ਨਾਲ ਤੇ ਅਸੀਂ ਫਿਲੌਰ ਦੇ ਵਿੱਚ ਬਾਬਾ ਸਾਹਿਬ ਚੌਂਕ ਦੇ ਕੋਲੋਂ ਇਕੱਠੇ ਹੋ ਕੇ ਜਿਹੜਾ ਮਾਰਚ ਆ, ਲਗਭਗ ਸੈਂਕੜੇ ਮੋਟਰਸਾਈਕਲ ਹੋਣਗੇ ਤੇ ਵਿੱਚ ਗੱਡੀਆਂ ਹੋਣਗੀਆਂ ਤੇ ਲੋਕ ਪਿੰਡਾਂ ਦੇ ਵਿੱਚੋਂ ਹੁੰਗਾਰਾ ਮਿਲ ਰਿਹਾ ਬਹੁਤ ਜ਼ਿਆਦਾ, ਲੋਕ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ। ਤੇ ਨਾਲ ਨਾਲ ਅਸੀਂ ਇਹ ਜਿਹੜਾ ਮਾਰਚ ਆ ਫਿਲੌਰ ਤੋਂ ਠੀਕ 10 ਵਜੇ ਸ਼ੁਰੂ ਕਰਕੇ ਅਸੀਂ ਕਿਲ੍ਹਾ ਰੋਡ, ਕਿਲ੍ਹੇ ਰੋਡ ਤੋਂ ਗੜ੍ਹੇ, ਗੜ੍ਹੇ ਤੋਂ ਨਵਾਂ ਸ਼ਹਿਰ ਰੋਡ, ਨਵਾਂ ਸ਼ਹਿਰ ਰੋਡ ਤੋਂ ਹੁੰਦਾ ਹੋਇਆ ਇਹ ਬਾਈਪਾਸ ਮਈਆ ਦਰਬਾਰ ਦੇ ਸਾਹਮਣੇ ਦੀ ਹੁੰਦਾ ਹੋਇਆ ਤੇ ਨਾਲ ਉਹ ਪੰਜ ਢੇਰਾ ਕਵਰ ਕਰਕੇ ਤੇ ਨਾਲ ਹੀ ਅਸੀਂ ਨੰਗਲ ਰਾਮਗੜ੍ਹ ਕੱਢ ਕੇ ਤੇ ਅਸੀਂ ਗੁਰੂ ਰਵਿਦਾਸ ਮੰਦਿਰ ਰਵਿਦਾਸਪੁਰਾ ਵਿੱਚ ਉਹ ਸਮਾਪਤ ਕਰਨਾ, ਜਿੱਥੇ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨੇ ਲੰਗਰ ਦਾ ਵੀ ਪ੍ਰਬੰਧ ਕੀਤਾ ਹੈ। ਤੇ ਨਾਲ ਨਾਲ ਅਸੀਂ ਅੱਗੇ ਤੋਂ ਵੀ ਜਿਹੜਾ ਇਹ ਉਪਰਾਲਾ ਕਰ ਰਹੇ ਹਾਂ ਵੀ ਜਿਹੜਾ ਲੋਕ ਇਨਸਾਫ ਮੰਚ ਆ, ਇਹਨੂੰ ਅੱਗੇ ਤੋਂ ਵੀ ਚਲਾਇਆ ਜਾਵੇ ਵੀ ਜਿੱਦਾਂ ਕਿਸੇ ਨਾਲ ਵੀ ਧੱਕਾ ਹੁੰਦਾ, ਬੇਇਨਸਾਫੀ ਹੁੰਦੀ ਆ, ਉਹਦੇ ਖਿਲਾਫ ਜਿਹੜਾ ਲੋਕ ਇਨਸਾਫ ਮੰਚ ਡਟ ਕੇ ਖੜੂਗਾ। ਇਹ ਲੋਕ ਇਨਸਾਫ ਮੰਚ ਲਗਾਤਾਰ ਹੀ ਜਿਹੜਾ ਇਹ ਹੋਂਦ ਦੇ ਵਿੱਚ ਆਇਆ ਤੇ ਹੋਂਦ ਵਿੱਚ ਰਹੂਗਾ ਤੇ ਲਗਾਤਾਰ ਹੀ ਲੋਕਾਂ ਦੇ ਹੱਕਾਂ ਦੀ ਰਾਖੀ ਲਈ, ਸੰਵਿਧਾਨ ਬਚਾਉਣ ਦੇ ਲਈ, ਹੋਰ ਜਿੰਨੇ ਵੀ ਮੰਨ ਲਓ ਕੁਰੀਤੀਆਂ ਆ, ਉਹਦੇ ਖਿਲਾਫ ਇਹ ਲਗਾਤਾਰ ਹੀ ਸੰਘਰਸ਼ ਦੇ ਵਿੱਚ ਮੈਦਾਨ ਦੇ ਵਿੱਚ ਰਹੂਗਾ।
ਜਿੱਦਾਂ ਇੱਕ ਗੁਰਪੁਰਬ ਨੇ ਧਮਕੀ ਦਿੱਤੀ ਹੈ ਇੱਥੇ 14 ਵੀ ਜਿਹੜਾ ਅਪ੍ਰੈਲ ਨੂੰ ਮਨਾਉਣਾ ਆ, ਉਹ ਕਹਿੰਦਾ ਸੀ ਮੈਂ ਕੁਛ ਵੀ ਕਰ, ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸਲ ਦੇ ਵਿੱਚ ਧਮਕੀਆਂ ਦੇ ਰਹੇ ਆ, ਉਹ ਸਾਡੇ ਲੋਕਾਂ ਨੂੰ ਵੰਡਣਾ ਚਾਹੁੰਦੇ ਆ, ਸਾਡਾ ਭਾਈਚਾਰਾ ਜਿਹੜਾ ਆ ਉਹਨੂੰ ਆਪਸ ਵਿੱਚ ਹੀ ਲੜਾਉਣਾ ਚਾਹੁੰਦੇ ਆ। ਅਸੀਂ ਤਾਂ ਬੇਨਤੀ ਕਰਦੇ ਆ, ਜਿਹੜੇ ਸਿਆਸੀ ਲੋਕ ਵੀ ਇੱਥੇ ਰੋਟੀਆਂ ਸੇਕਦੇ ਆ ਆ ਕੇ, ਮੰਨ ਲਓ ਵੀ ਉਹ ਵੀ ਜਿੱਦਾਂ ਉਹ ਚੈਲੰਜ ਕਰਦੇ, ਉੱਦਾਂ ਹੀ ਉਹ ਚੈਲੰਜ ਕਰਦੇ ਆ ਵੀ ਇੱਥੇ ਆ ਕੇ ਦੇਖ, ਇਹ ਜਿਹੜੇ ਬਿਆਨ ਆ, ਇਹ ਆਪਸ ਵਿੱਚ ਹੀ ਭਾਈਚਾਰਾ ਤੋੜਦੇ ਆ। ਇਹ ਭਾਈਚਾਰਾ ਨਾ ਟੁੱਟਣ, ਨਾ ਤੋੜਿਆ ਜਾਵੇ ਤੇ ਇਹਨੂੰ ਭਾਈਚਾਰੇ ਨੂੰ ਬਣਾਉਣ ਦੇ ਲਈ ਅਸੀਂ ਬੇਨਤੀ ਕਰਦੇ ਹਾਂ ਵੀ ਕਿਸੇ ਦੇ ਨਾਲ ਇੱਦਾਂ ਦੀ ਕੋਈ ਕੁੜੱਤਣ ਵਾਲੀ ਗੱਲ ਨਾ ਕੀਤੀ ਜਾਵੇ, ਜਿੱਥੇ ਭਾਈਚਾਰਾ ਸਾਡਾ ਆਪਸ ਵਿੱਚ ਹੀ ਟੁੱਟਦਾ ਹੋਵੇ। ਅਸੀਂ ਚਾਹੁੰਦੇ ਹਾਂ ਵੀ ਇੱਥੇ ਅਮਨ ਮਾਨ ਸ਼ਾਂਤੀ ਦੇ ਨਾਲ ਜਿਹੜੇ ਲੋਕ ਰਹਿ ਰਹੇ ਆ, ਇੱਥੇ ਸਾਡਾ ਭਾਈਚਾਰਾ ਬਹੁਤ ਵਧੀਆ ਆ। ਇਹ ਜਿਹੜਾ ਦੁਆਬਾ ਆ, ਬਹੁਤ ਹੀ ਮੰਨ ਲਓ ਅਗਾਂਹ ਵਧੂ ਦੁਆਬਾ ਇਹ ਸਾਡਾ ਇਲਾਕਾ ਆ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਸਾਡੇ ਜਿਹੜਾ ਦੁਆਬੇ ਦਾ ਭਾਈਚਾਰਾ ਉਹਨੂੰ ਨਾ ਤੋੜੋ, ਇੱਥੇ ਭਾਈਚਾਰੇ ਨੂੰ ਬਣਿਆ ਰਹਿਣ ਦਿਓ। ਵੀ ਜਿਹੜੀਆਂ ਇਹ ਇੱਦਾਂ ਦੀਆਂ ਹਰਕਤਾਂ ਕਰਦੇ ਲੋਕ ਆ, ਉਹ ਤਾਂ ਅਸਲ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਬੈਠੇ ਆ, ਵਿਦੇਸ਼ ਦੇ ਵਿੱਚੋਂ ਉਹ ਕਰ ਰਹੇ ਆ ਤੇ ਇੱਥੇ ਦੀਆਂ ਜਿਹੜੀਆਂ ਏਜੰਸੀਆਂ ਆ, ਸਰਕਾਰਾਂ ਆ, ਉਹ ਉਹਨਾਂ ਦੀ ਪਿੱਠ ਤੇ ਖੜ੍ਹੀਆਂ ਆ ਤੇ ਉਹ ਚਾਹੁੰਦੀਆਂ ਆ ਵੀ ਇੱਥੇ ਭਾਈਚਾਰਾ ਖਰਾਬ ਹੋਵੇ, ਟੁੱਟੇ। ਪਿਛਲਾ ਜਦੋਂ 35-40 ਸਾਲਾਂ ਦਾ ਰਾਜ ਸੀ, ਜਿੱਦਾਂ ਦਾ ਮੰਨ ਲਓ ਕਿਸੇ ਲੋਕਾਂ ਨੇ ਸੰਤਾਪ ਭੋਗਿਆ, ਮੰਨ ਲਓ ਖਾਲਿਸਤਾਨ ਦੀ ਗੱਲ ਕਰਕੇ, ਉਹ ਉੱਦਾਂ ਦਾ ਰਾਜ, ਉੱਦਾਂ ਦਾ ਮਾਹੌਲ ਲਿਆਉਣਾ ਚਾਹੁੰਦੇ।